ਉਹਨਾਂ ਜੀ ਸਾਡੇ ਪਿੰਡ ਦੇ ਵਿੱਚ ਡੇਢ ਕਿ ਮਹੀਨੇ ਤੋਂ ਲਗਭਗ ਬੰਦਰ ਇੱਥੇ ਆਇਆ ਵਾ ਜੀ ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆnde ਕਿ ਸਾਡਾ ਬੱਚਾ ਘਟਦਾ ਸਾਡਾ ਬੱਚਾ ਘਟਦਾ ਜਦ ਕਿ ਮੈਂ ਪ੍ਰਸ਼ਾਸਨ ਦੇ ਮੁਰੇ ਵੀ ਇਹ ਗੱਲ ਰੱਖੀ ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਅਰੇਂਜ ਅਫਸਰ ਰਾਜਪਾਲ ਸੰਧੂ ਦਾ ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਔਰ ਉਹਨਾਂ ਨੇ ਮੈਂ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲੋਂ ਹੁਣ ਤੁਸੀਂ ਕਿਸੇ ਨੂੰ ਹੋਰ ਨੂੰ ਕਿਹਾ ਮੈਂ ਕਰਵਾਣਾ ਪਿਆ ਮੈਂ ਆ ਜੋ ਪਿੰਜਰਾ ਚਗਾ ਕੇ ਰਖਾ ਰਹੇ ਹਾਂ ਜੀ ਨਾਂ ਦਾ ਅਜੇ ਤੱਕ ਪਿੰਜਰਾ ਰਖਾਇਆ ਜੀ ਉਹਨੇ ਨਾ ਹੀ ਸਾਡੀ ਕੋਈ ਸੜਾਈ ਹੋਈ ਹੈ ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇ ਹੈਗੇ ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ ਐਡਾ ਖੋਪ ਬੱਚਿਆਂ ਦੇ ਵਿੱਚ ਹੈਗਾ ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ ਫੜਵਾ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ ਸਾਡੀ ਪ੍ਰਸ਼ਾਸਨ ਮੂਰੇ ਇਹ ਹੱਥ ਜੋੜ ਕੇ ਅਪੀਲ ਹੈ ਬੇਨਤੀ ਹੈ ਜੀ ਕਿ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫालतੂ ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ ਉਹ ਬਹੁਤ ਜ਼ਿਆਦਾ ਸਾਡੇ ਪਿੰਡ ਮੈਂ ਹੁਸਨ ਲਾਲ ਨੰਬਰਦਾਰ ਪਿੰਡ ਪਲੋਰੀ ਬੀਤ ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਅਵਾਰਾ ਜੋ ਕਿ ਸਕੂਲ ਨੂੰ ਆਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਵਿਭਾਗ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ ਉਹ ਲਗਭਗ ਡੇਢ ਕਿ ਮਹੀਨੇ ਤੇ ਬਾਂਦਰ ਸਾਡੇ ਦੋ ਤਿੰਨਾਂ ਪਿੰਡਾਂ ਦੇ ਬੱਚੇ ਪਡੋਰੀ ਸਕੂਲ ਚ ਪੜਨ ਆਉਂਦੇ ਆ ਮੈਰਾ ਕੋਟ ਤੇ ਪਡੋਰੀ ਦੇ ਉਹਨਾਂ ਬੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦੇ ਸਹ ਦੇ ਨਾਲ ਬੱਚੇ ਨਾਲ ਟਿਊਸ਼ਨ ਜਾ ਸਕਦੇ ਆ ਨਾ ਸਕੂਲ ਵੱਲੋਂ ਜਾਣ ਦਾ ਬੱਚੇ ਹਰਕ ਮਾਪੇ ਦੇ ਮਨਾਂ ਚ ਡਰ ਪੈਦਾ ਹੋਇਆ ਬਾਜੀ ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ ਖੇਤ ਬੰਨੇ ਨੂੰ ਸਾਡੀਆਂ ਮਾਤਾ ਮਾਂ ਭੈਣਾਂ ਜਾਂਦੀਆਂ ਉਹ ਵੀ ਕੋਈ ਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਮੀ ਸੋ ਕੋਈ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ ਤੇ ਮੇਰਾ ਪੋਤਾ ਵੀ 6-7 ਸਾਲ ਦਾ ਦਾ ਜਿਹੜਾ ਉਹਨੇ ਕਟਿਆ ਲੇਕਿਨ ਇੱਕ ਪੁੱਤੇ ਦੇ ਸਾਰੇ ਬਰਾਬਰ ਹੈ ਸਾਰਾ ਪਿੰਡ ਬਰਾਬਰ ਲੇਕਿਨ ਇੰਨੇ ਬੱਚੇ ਤੰਗ ਨਾ ਕੋਈ ਪ੍ਰਧਾਨ ਪੇਜ ਸਕਦਾ ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ ਨਾ ਕੋਈ ਜਨਾਨੀ ਕੱਲੀ ਤੁਰ ਸਕਦੀ ਹੈ। ਕੀ ਆ ਪ੍ਰਸ਼ਾਸਨ ਇਹਨਾ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹਨੇ ਬੱਚਿਆਂ ਦੀ ਇਹਨੇ ਬੱਚਿਆਂ ਨੇ بڑے ਹੋ ਕੇ ਹੋਣਾ ਹੈ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ ਨਹੀਂ ਤੁਰ ਸਕਦੇ ਜਾਂ ਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ ਤਾਂ ਸਾਡਾ ਕੀ ਹੱਟ ਹੋਣਾ। ਇਹ ਸਾਡੇ ਵਸ ਦਾ ਰੋਗ ਨਹੀਂ ਅਗਰ ਸਾਡੇ ਵਸ ਦਾ ਰੋਗ ਹੁੰਦਾ ਨਾ ਤਾਂ ਅਸੀਂ ਪਿੰਡ ਵੀ ਇਕੱਠੇ ਹੋ ਕਰ ਲੈਂਦੇ। ਕਿਉਂ ਅਸੀਂ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਦੱਸੇ ਵਗੈਰੇ। ਲੇਕਿਨ ਇਹ ਪਿੰਡ ਦੀ ਸੁਣੀ ਕਿਹ ਹੈ ਨਹੀਂ। ਕਿਹਨੇ ਕਿਹਨੇ ਕੇ ਬੱਚੇ ਅਸੀਂ ਬਾਹਰ ਨਹੀਂ ਜਾ ਸਕਦੇ ਬੱਚੇ ਲੈਟਰ ਨਹੀਂ ਜਾ ਸਕਦੇ ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕਰਨੇ ਸੀ ਸਾਰੇ ਕੰਮ ਕਰਨੇ ਬੱਚਿਆਂ ਨੇ ਵੀ ਕਰ ਜਾਣਾ ਬੱਚਿਆਂ ਨੇ ਖੇਤ ਵੀ ਜਾਣਾ ਬੱਚਿਆਂ ਨਾਲ ਵੀ ਤੋਨਾ ਲੇਕਿਨ ਉਹ ਇਕੱਲਾ ਬੰਦਰ ਨਹੀਂ ਤੁਰਦਾ ਹੈਗਾ ਇਹਨਾਂ ਦਾ ਅੱਤਵਾਦੀਆ ਡਰ ਨਹੀਂ ਜਿੰਦਾ ਉਸ ਬੰਦਰ ਦਾ ਸਾਡੇ ਬੱਚਿਆਂ ਨੂੰ ਰਾਜ ਦਾ ਬੱਚੇ ਡਰਦੇ ਸੌਂਦੇ ਨਹੀਂ ਹਨੀ